ਗੁਰਮੁਖ ਪਿਆਰਿਓ, ਇਹ ਜਾਪ ਕੀਤੇ ਨਾ, ਵਾਹੋ ਵਾਹੋ ਕਰੈ ਸੇਈ ਜਨ ਸੋਹਣੇ। ਤਿਨ ਕੋ ਪਰਜਾ ਪੂਜਣ ਆਈ। ਉਹਨਾਂ ਨੂੰ ਪਰਜਾ ਪੂਜਣ ਵਾਸਤੇ ਆਉਂਦੀ ਹੈ ਵੀ ਇਹਨਾਂ ਨੇ ਨਾਮ ਜਪਿਆ। ਉਹਨਾਂ ਨੂੰ ਸਤਿਕਾਰ, ਪਿਆਰ ਜੋ ਦਿਲ ਦੇ ਵਿੱਚੋਂ ਆਉਂਦਾ ਹੈ, ਉਹ ਕਿਸੇ ਨੂੰ ਨਹੀਂ ਮਿਲਿਆ ਅੱਜ ਤੱਕ। ਸੰਤ ਮਹਾਰਾਜ ਜੀ ਰਾੜਾ ਸਾਹਿਬ ਵਾਲੇ ਕਲਕੱਤੇ ਜਾ ਰਹੇ ਨੇ। ਕਲਕੱਤੇ ਜਾ ਰਹੇ ਐ ਤੇ ਉਹ ਇੱਥੋਂ ਜਹਾਜ਼ ਤੇ ਬੈਠੇ, ਥੋੜ੍ਹਾ ਜਿਹਾ ਸਫ਼ਰ ਸੀਗਾ, 2-2.5 ਘੰਟਿਆਂ ਦਾ ਹੁੰਦਾ। ਇੱਕ ਉਹਨਾਂ ਨਾਲ ਸੇਵਾਦਾਰ, ਬਾਕੀ ਜਿਹੜਾ ਜਥਾ ਉਹ ਚਲੋ ਕੋਈ ਗੱਡੀ ਰਾਹੀਂ ਚੱਲਿਆ ਗਿਆ। ਸੰਤ ਮਹਾਰਾਜ ਜੀ ਜਦੋਂ ਜਹਾਜ਼ ਦੇ ਵਿੱਚ ਬੈਠੇ, ਬਿਲਕੁਲ ਨਾਲ ਦੀ ਸੀਟ ਤੇ ਪੰਜਾਬ ਦਾ ਮੁੱਖ ਮੰਤਰੀ ਬੈਠਾ, ਪ੍ਰਤਾਪ ਸਿੰਘ ਕੈਰੋਂ, ਉਹ ਬੈਠਾ। ਸੰਤ ਮਹਾਰਾਜ ਜੀ ਬੋਲਦੇ ਬਹੁਤ ਘੱਟ ਸੀ, ਬੋਲਦੇ ਹੀ ਨਹੀਂ ਸੀ ਵੀ ਕੀ ਮੈਂ ਫਾਲਤੂ ਗੱਲ ਕੀ ਕਰਨੀ, ਬਹੁਤ ਘੱਟ ਬੋਲਦੇ ਸੀ। ਤੇ ਉਹ ਬੈਠ ਗਏ ਨਾਲ, ਉਹਨੂੰ ਪਤਾ ਨਹੀਂ ਵੀ ਇਹ ਰਾੜਾ ਸਾਹਿਬ ਵਾਲੇ ਮਹਾਂਪੁਰਸ਼ ਨੇ, ਨਾ ਹੀ ਉਹਨੇ ਪੁੱਛਿਆ। ਉਹਨੇ ਆਖਿਆ ਵੀ ਚਲੋ ਬਥੇਰੇ ਇੱਥੇ ਚੋਲੇ ਪਾਈ ਫਿਰਦੇ ਆ ਸੰਤ, ਬਥੇਰੇ ਇਹੋ ਜਿਹੇ। ਨਹੀਂ ਉਹਨੇ ਕੋਈ ਗੱਲ ਕੀਤੀ, ਕਿਉਂਕਿ ਉਹ ਵੀ ਸੀ ਵੀ ਮੈਂ ਮੁੱਖ ਮੰਤਰੀ ਹਾਂ। ਨਾਲ ਦੀ ਸੀਟ ਤੇ ਬਿਲਕੁਲ ਕੋਲੇ ਬੈਠੇ। ਤੇ ਜਦੋਂ ਆਪਣੇ ਜਹਾਜ਼ ਨੇ ਉਡਾਨ ਭਰੀ ਤੇ ਥੋੜ੍ਹਾ ਜਿਹਾ ਜਿਹੜਾ ਸਫ਼ਰ ਸੀ ਉਹਦੇ ਵਿੱਚ ਉਹ ਦੇਖਦਾ ਜ਼ਰੂਰ ਹੈ ਵੀ ਇਹ ਕੌਣ ਹੋਏ, ਬੋਲਦੇ ਹੀ ਨਹੀਂ, ਗੱਲ ਹੀ ਨਹੀਂ ਕੀਤੀ। ਤੇ ਜਦੋਂ ਜਾ ਕੇ ਉੱਥੇ ਉਤਰਦੇ ਐ ਏਅਰਪੋਰਟ ਦੇ ਉੱਤੇ, ਤੇ ਉੱਥੇ ਪ੍ਰਤਾਪ ਸਿੰਘ ਕੈਰੋਂ ਮੁੱਖ ਮੰਤਰੀ ਦੇਖਦਾ ਹੈ ਵੀ ਕਮਾਲ ਹੈ ਬਈ, ਕਲਕੱਤੇ ਵਾਲਿਆਂ ਦੇ ਤਾਂ ਮੇਰੇ ਸਤਿਕਾਰ ਦੇ ਵਿੱਚ ਬਹੁਤ ਲਾਈਨਾਂ, ਤਿਲ ਸਿੱਟਣ ਨੂੰ ਥਾਂ ਨਹੀਂ ਹੈ। ਇੰਨਾ ਪਿਆਰ ਇਹਨਾਂ ਲੋਕਾਂ ਦੇ ਅੰਦਰ, ਮੈਂ ਤਾਂ ਸੋਚਿਆ ਵੀ ਨਹੀਂ ਕਦੇ ਸੀ। ਸਾਰਿਆਂ ਦੇ ਹੱਥਾਂ ਦੇ ਵਿੱਚ ਹਾਰ ਫੜੇ ਹੋਏ, ਹੱਥਾਂ ਦੇ ਵਿੱਚ ਹਾਰ ਫੜੇ ਹੋਏ ਤੇ ਜਾ ਰਹੇ ਐ। ਤੇ ਪ੍ਰਤਾਪ ਸਿੰਘ ਕੈਰੋਂ ਥੋੜ੍ਹਾ ਜਿਹਾ ਅੱਗੇ ਜਾਂਦਾ ਤੇ ਪ੍ਰਤਾਪ ਸਿੰਘ ਕੈਰੋਂ ਨੂੰ ਉਹਨੂੰ ਜਿਹੜੇ ਉਹ ਪੰਜ ਚਾਰ ਬੰਦੇ ਸੀ, ਉਹਨੂੰ ਲੈਣ ਵਾਸਤੇ ਆਏ ਸੀ ਅੱਗੋਂ, ਉਹ ਮਿਲੇ, ਉਹਨਾਂ ਨੇ ਉਹਦਾ ਸਤਿਕਾਰ ਕੀਤਾ, ਜਿਵੇਂ ਚਲੋ ਵੀ ਕੀਤਾ ਉਹਦਾ, ਉੱਥੇ ਗਏ ਦਾ ਉਹਨੂੰ ਹਾਰ ਦਿੱਤਾ, ਫੁੱਲ ਭੇਟਾ ਕੀਤੇ, ਇਦਾਂ ਕੀਤੇ। ਉਹ ਦੇਖਦਾ ਵੀ ਬਾਕੀ ਆਹ ਇਹ ਆਪਣੇ ਨਾਲ? ਉਹ ਕਹਿੰਦੇ, ਨਹੀਂ ਜੀ, ਬਸ ਆਪਾਂ ਤਾਂ ਚੱਲਦੇ ਹਾਂ, ਤੁਸੀਂ ਆ ਗਏ, ਆਪਾਂ ਚੱਲ ਗਏ। ਪਰ ਉਹ ਗਿਆ ਨਹੀਂ।
ਕਿਉਂਕਿ ਮੁੱਖ ਮੰਤਰੀ ਇਹ ਫਿਰ ਵੀ ਦੇਖਣਾ ਚਾਹੁੰਦਾ। ਜਦੋਂ ਆਏ ਸੰਤ ਮਹਾਰਾਜ ਜੀ ਰਾੜਾ ਸਾਹਿਬ ਵਾਲੇ ਉੱਥੇ, ਇਹ ਤੁਸੀਂ ਦੇਖ ਲਓ ਵੀ ਸੰਗਤਾਂ ਨੇ ਫੁੱਲਾਂ ਦਾ ਮੀਂਹ ਵਰ੍ਹਾ ਦਿੱਤਾ ਅਤੇ ਹਾਰ ਪਾ ਪਾ ਕੇ ਸੰਤਾਂ ਦਾ ਜਿਹੜਾ ਸੀ ਗਲਾ ਭਰ ਦਿੱਤਾ ਤੇ ਇੰਨਾ ਉਹਨਾਂ ਦੇ ਅੰਦਰ ਪਿਆਰ ਸਤਿਕਾਰ, ਉਹ ਦੇਖ ਕੇ ਹੈਰਾਨ ਰਹਿ ਗਿਆ। ਕਹਿੰਦੇ ਵੀ ਇਹ ਕੌਣ ਨੇ? ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤ, ਸਾਰਾ ਕਲਕੱਤਾ ਤਾਂ ਖੜਾ ਇੱਥੇ, ਇਹ ਕੌਣ ਨੇ? ਕਹਿੰਦੇ ਜੀ ਇਹ ਸੰਤ ਮਹਾਂਪੁਰਸ਼ ਰਾੜਾ ਸਾਹਿਬ ਵਾਲੇ ਹੈ। ਇਹ ਹੁੰਦਾ ਗੁਰਮੁਖ ਪਿਆਰਿਓ ਮਹਾਤਮਾ ਦਾ, ਨਾਮ ਜਪਣ ਵਾਲਿਆਂ ਦਾ ਸਤਿਕਾਰ ਪਿਆਰ। ਸਭ ਤੇ ਉੱਚੇ ਜਾਣੀਐ ਨਾਨਕ ਨਾਮ ਪਿਆਰ। ਸੰਤ ਨੂੰ ਕਿਸੇ ਨੂੰ ਦੇਖੋਗੇ ਨਾ, ਕਿਸੇ ਮਹਾਂਪੁਰਸ਼ ਨੂੰ ਕੋਈ ਜੁੜਿਆ ਹੋਵੇ ਤੇ ਗੁਰੂ ਪਿਆਰਿਓ ਦੁਨੀਆ ਦੇ ਤਖਤੇ ਤੇ ਉਹ ਕਿਸੇ ਨਾਲ ਮੇਲ ਨਹੀਂ ਖਾਂਦਾ। ਦੁਨੀਆ ਦੇ ਅਹੁਦੇ ਠੀਕ ਹੈ ਹੈਗੇ ਸੰਸਾਰ ਵਿੱਚ, ਪਰ ਬਹੁਤ ਛੋਟੇ ਪੱਧਰ ਤੇ ਰਹਿ ਜਾਂਦੇ ਆ। ਸੰਤ ਦਾ ਦਰਜਾ ਗੁਰੂ ਪਾਤਸ਼ਾਹ ਮਹਾਰਾਜ ਨੇ ਬਹੁਤ ਉੱਚਾ ਰੱਖਿਆ। ਸੰਤ ਸਹਾਈ ਜੀ ਕੇ, ਸੰਤ ਸਹਾਈ ਹੁੰਦੇ ਨੇ। ਸੰਤ ਸਹਾਈ ਜੀ ਕੇ ਭਵਜਲ ਤਾਰਨਹਾਰ ਸਭ ਤੇ ਉੱਚੇ। ਹੁਣ ਸਭ ਜਦੋਂ ਸ਼ਬਦ ਆ ਜੇ ਨਾ, ਫਿਰ ਬਾਹਰ ਨਹੀਂ ਰਹਿੰਦਾ ਕੋਈ। ਦੁਨੀਆ ਤੇ ਜਿੰਨੇ ਵੀ ਤੁਸੀਂ ਲੋਕ ਦੇਖੋਗੇ, ਸਭ ਤੇ ਉੱਚੇ ਜਾਣੀਏ, ਇਹ ਸਮਝ ਲਿਓ। ਜੇ ਅਸੀਂ ਦੂਜਾ ਪਾਸਾ ਉੱਚਾ ਕਰੀ ਫਿਰਦੇ, ਪਰ ਉਹੋ ਜਿਹਾ ਫਲ ਮਿਲਣਾ। ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਆਂਖ ਤਰੇ ਨਹੀਂ ਆਨੇ, ਅੱਖ ਥੱਲੇ ਨਹੀਂ ਆਉਂਦਾ। ਬਾਬਾ ਜੀ ਬਚਨ ਸੁਣਾਉਂਦੇ ਹੁੰਦੇ ਮਹਾਂਪੁਰਸ਼ਾਂ ਦੇ, ਆਪਾਂ ਸੁਣਦੇ ਰਹੇ ਹਾਂ ਹੁਣ ਤੱਕ ਕਿ ਸਾਡੇ ਲਈ ਸੰਤ ਮਹਾਰਾਜ ਜੀ ਤੋਂ ਵੱਡਾ ਕੋਈ ਨਹੀਂ, ਤੇ ਹੋਣਾ ਵੀ ਇਦਾਂ ਹੀ ਚਾਹੀਦਾ। ਸਾਡੇ ਲਈ ਰੱਬ ਵੀ ਸਭ ਕੁਝ ਉਹੀ। ਤੇ ਧਾਰਨਾ ਵੀ ਪੜ੍ਹਦੇ ਰਹੇ ਅਖੀਰ ਤੱਕ, ਤੂੰ ਹੀ ਤੂੰ ਹੀ ਮੋਹਿ ਨਾ, ਇਹੀ ਕਹੇਗਾ ਬਸ। ਜਿਸ ਨੇ ਸਭ ਕੁਝ ਸੌਂਪਤਾ ਹੋਵੇ ਨਾ, ਸਭ ਕੁਝ ਅੱਗੇ ਰੱਖਤਾ ਹੋਵੇ, ਕਬੀਰ ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਉਸ ਦੀ ਰਸਨਾ ਤੋਂ ਐਸੀ ਆਵਾਜ਼ ਹੀ ਆਏਗੀ, ਤੂੰ ਹੀ ਤੂੰ ਹੀ ਮੋਹਿ ਨਾ, ਮੈਂ ਕੁਛ ਨਹੀਂ ਹੈ, ਸਭ ਕੁਛ ਤੂੰ ਹੀ ਹੈ। ਤੋ ਆਓ ਗੁਰਮੁਖ ਪਿਆਰਿਓ, ਮਹਾਂਪੁਰਸ਼ ਜਦੋਂ ਨੇ ਦੇਖਿਆ ਤੇ ਫਿਰ ਪੁੱਛਿਆ, ਕਹਿੰਦੇ ਇਹ ਤਾਂ ਮੇਰੇ ਨਾਲ ਬੈਠ ਕੇ ਆਏ ਆ, ਮੈਂ ਐਡਾ ਵੀ ਜਿਹੜਾ ਮੈਂ ਕੋਈ ਬਚਨ ਨਾ ਕਰ ਸਕਿਆ, ਕੋਈ ਮੈਂ ਸਤਿਕਾਰ ਪਿਆਰ ਨਾ ਕਰ ਸਕਿਆ, ਤੇ ਆਪਣੇ ਆਪ ਨੂੰ ਸੱਚ ਜਾਣਿਓ ਗੁਰਮੁਖ ਪਿਆਰਿਓ, ਉੱਥੇ ਨਾ ਮਹਾਂਪੁਰਖਾਂ ਦਾ ਸਤਿਕਾਰ ਦੇਖ ਕੇ, ਪਿਆਰ ਦੇਖ ਕੇ, ਦਿਲੋਂ ਦੇਖ ਕੇ ਤੇ ਉਹ ਆਪਣੇ ਆਪ ਨੂੰ ਛੋਟਾ ਮੰਨਣ ਲੱਗ ਗਿਆ ਵੀ ਮੈਂ ਤਾਂ ਕੁਝ ਵੀ ਨਹੀਂ ਹਾਂ, ਮੈਂ ਤਾਂ ਚਾਰ ਬੰਦੇ ਪੰਜ ਲੈਣ ਆਏ ਆ ਮੈਨੂੰ, ਮੈਂ ਇਹੋ ਜਿਹੇ ਪਿਆਰੇ ਲੱਭਾਂ ਤੇ ਮੈਨੂੰ ਤਾਂ ਲੱਭਣੇ ਔਖੇ ਆ, ਕਿਉਂਕਿ ਇਹਨਾਂ ਲੋਕਾਂ ਤੇ ਲੋਕ ਥੋੜਾ ਜਿਹਾ ਮਤਲਬੀ ਪਿਆਰ ਹੀ ਇਹਨਾਂ ਦਾ ਹੁੰਦਾ ਤੇ ਉਹਨਾਂ ਦਾ ਵੀ ਹੁੰਦਾ ਹੈਗਾ। ਅਗਲਾ ਦਾ ਕੰਮ ਲਓ, ਅੱਜ ਇਹਨਾਂ ਕੋਲੇ ਪਾਵਰ ਹੈ, ਉਹ ਵੀ ਕਹਿੰਦੇ ਇਹਨਾਂ ਕੋਲੋਂ ਆਪਾਂ ਵੋਟ ਲਓ, ਅੱਜ ਆਪਾਂ ਮੌਕਾ, ਆਪਾਂ ਕੁਰਸੀ ਸਾਂਭੋ। ਤੇ ਜਿਹੜਾ ਅਸਲੀ ਦਿਲੋਂ ਪਿਆਰ ਹੁੰਦਾ ਨਾ ਗੁਰੂ ਪਿਆਰਿਓ, ਉਹ ਤਾਂ ਰੱਬ ਦੇ ਪਿਆਰਿਆਂ ਨੂੰ ਹੀ ਮਿਲਦਾ, ਜੋ ਦਿਲੋਂ ਮੁਹੱਬਤ ਕਰਦੇ ਨੇ। ਤੇ ਉਹ ਵੀ ਗੁਰਮੁਖ ਪਿਆਰੋ ਜਿਹੜਾ ਜੀਵਨ ਹੁੰਦਾ ਨਾ, ਉਹ ਵੀ ਕਹਿੰਦੇ ਇੱਕ ਇੱਕ ਸਾਹ ਇੰਨਾ ਇੰਨਾ ਮੈਂ ਸਾਰਾ ਸੰਗਤ ਤੋਂ ਦੀ ਵਾਰ ਦੇਣਾ, ਰੱਖਣਾ ਕੁਛ ਨਹੀਂ। ਜੇ ਮੇਰੇ ਲਈ ਕੁਛ ਹੈ ਤੇ ਆ ਗੁਰੂ ਕੀ ਸੰਗਤ ਹੈ, ਇਹੀ ਮੇਰਾ ਰਿਸ਼ਤਾ ਹੈ। ਇਹੀ ਤਪਾ ਦਰਾਜ ਵਾਲੇ ਸੰਤ ਕਹਿੰਦੇ ਹੁੰਦੇ, ਕਹਿੰਦੇ ਸਾਧ ਸੰਗਤ ਮੈਂ ਤੁਹਾਨੂੰ ਸੱਚਾ ਬਚਨ ਕਹਿਣਾ ਹੈ ਕਿ ਮੈਂ ਮੱਛੀ ਹਾਂ ਤੇ ਸੰਗਤ ਜਲ ਹੈ, ਪਾਣੀ ਹੈ, ਮੈਂ ਸੰਗਤ ਬਿਨਾਂ ਰਹਿ ਨਹੀਂ ਸਕਦਾ। ਸੰਗਤ ਜਿਹੜੀ ਹੈ ਨਾ ਇਹ ਪਾਣੀ ਹੈ ਤੇ ਮੈਂ ਮੱਛੀ ਹਾਂ, ਮੈਂ ਮਰ ਜਾਵਾਂਗਾ ਸੰਗਤ ਤੋਂ ਬਿਨਾਂ। ਆਹ ਬਚਨ ਮਹਾਂਪੁਰਸ਼ ਤੋਂ ਆਪ ਸੁਣੇ ਹੈ, ਪਰ ਬਾਅਦ ਵਿੱਚ ਪਤਾ ਲੱਗਦਾ ਕਿ ਸਾਧ ਸੰਗ ਪ੍ਰਭ ਦੇਹੁ ਨਿਵਾਸ, ਸਰਬ ਸੂਖ ਨਾਨਕ ਪ੍ਰਗਾਸ। ਵੀ ਕੀ ਜੀਵਨ ਹੁੰਦਾ ਸਾਧੂਆਂ ਦਾ, ਮਹਾਂਪੁਰਸ਼ਾਂ ਦਾ। ਭਗਤ ਤੇਰਾ ਮਨ ਭਾਵਦੇ ਦਰ ਸੋਹਣ ਸੋਹਣੇ ਲੱਗਦੇ ਨੇ, ਵਾਹਿਗੁਰੂ ਤੇਰਾ ਜਸ ਕਰਦੇ। ਦੁਨੀਆ ਦੀਆਂ ਗੱਲਾਂ ਤਾਂ ਥਾਂ ਥਾਂ ਤੇ ਚੱਲਦੀਆਂ, ਇੱਕ ਖਿਆਲ ਹੁੰਦੇ ਆ ਆਪਣੇ ਧਿਆਨ ਦੇ ਖਿਆਲ। ਆਪਾਂ 10 ਇਕੱਠੇ ਹੋਈਏ, 20 ਇਕੱਠੇ ਹੋਈਏ, 100 ਬੰਦਾ ਇਕੱਠਾ ਹੋਵੇ, ਅਗਰ ਉੱਥੇ ਦੁਨੀਆ ਦੀ ਬਾਤ ਚੱਲਦੀ ਹੈ ਨਾ ਤੇ ਉਹ ਸਤਸੰਗ ਨਹੀਂ ਹੁੰਦੀ ਹੁੰਦੀ, ਉਹ ਵੈਸੇ ਇਕੱਠ ਹੁੰਦਾ ਕਿਉਂਕਿ ਸਾਰਿਆਂ ਦਾ ਬੋਲਣ ਵਾਲੇ ਨੇ ਫੜ ਕੇ ਖਿਆਲ ਸੰਸਾਰ ਵੱਲ ਲਾਇਆ ਹੁੰਦਾ, ਉਹ ਸਤਸੰਗ ਨਹੀਂ ਹੈ। ਇੱਥੇ ਜਿਹੜਾ ਆਪਾਂ ਬੈਠਦੇ ਹਾਂ ਗੁਰੂ ਦਰਬਾਰ ਦੇ ਵਿੱਚ, ਇੱਥੇ ਰੱਬ ਦੀ ਗੱਲ ਕੀਤੀ ਜਾਂਦੀ ਹੈ, ਸੱਚੇ ਮਾਲਕ ਦੀ, ਤੇ ਸਾਰਿਆਂ ਦੇ ਫੜ ਕੇ ਖਿਆਲ ਨੂੰ ਗੁਰਮੁਖ ਪਿਆਰਿਓ ਰੱਬ ਨਾਲ ਜੋੜਿਆ ਜਾਂਦਾ ਹੈ। ਟੁੱਟੀਆਂ ਰੂਹਾਂ ਨੂੰ ਸਾਧੂ ਜੋੜਦੇ।
ਰੱਬ ਨਾਲ
ਭਗਤ ਤੇਰਾ ਤਾਂ ਕਰਕੇ ਮਹਾਰਾਜ ਕਹਿੰਦੇ ਐ ਵੀ ਇਸ ਦਰਬਾਰ ਵਿੱਚ ਜਿੱਥੇ ਸੱਚੇ ਪਾਤਸ਼ਾਹ ਦੇ ਬਚਨ ਚ, ਬਚਨ ਦੇ ਉੱਪਰ ਦੀ ਕੀ ਹੈ, ਬਚਨ ਦੇ ਉੱਪਰ ਕੀ ਹੈ? ਸਤਿਗੁਰ ਬਚਨ ਬਚਨ ਹੈ ਸਤਿਗੁਰ, ਪਾਦਰ ਮੁਕਤ ਜਨਾਵੈ ਗੋ। ਤੋ ਬਚਨ ਗੁਰਮੁਖ ਪਿਆਰੋ, ਇੱਥੇ ਗੁਰੂਆਂ ਦੇ ਬਚਨ, ਗੁਰੂਆਂ ਦੇ ਇਤਿਹਾਸ ਅਤੇ ਗੁਰੂਆਂ ਦਾ ਜਸ ਗੁਰਮੁਖ ਪਿਆਰਿਓ ਗਾਇਆ ਜਾਂਦਾ। ਭਗਤ ਤੇਰਾ ਮਨ ਭਾਵਦੇ ਦਰ ਸੋਹਣ ਕੀਰਤ ਗਾਵੇ।
ਪਿਆਰੇ ਜੀ, ਸੰਗੀ ਐ ਤੂੰ ਭਗਤਾਂ ਦਾ, ਪਿਆਰੇ ਜੀ, ਸੰਗੀ ਐ ਤੂੰ ਭਗਤਾਂ ਦਾ।
ਪਿਆਰੇ ਜੀ, ਸੰਗੀ ਐ ਤੂੰ ਭਗਤਾਂ ਦਾ। ਪਿਆਰੇ ਜੀ, ਸੰਗੀ ਐ ਤੂੰ ਭਗਤਾਂ ਦਾ। ਪਿਆਰੇ ਜੀ, ਸੰਗੀ ਐ ਤੂੰ ਭਗਤਾਂ ਦਾ। ਸੰਗੀ ਐ ਤੂੰ ਭਗਤਾਂ ਦਾ।
ਤੇਰੇ ਭਗਤ ਸੋਹਣ ਦਰਬਾਰ, ਸੰਗੀ ਐ ਤੂੰ ਭਗਤਾਂ ਦਾ। ਤੇਰੇ ਭਗਤ ਸੋਹਣ ਦਰਬਾਰ, ਸੰਗੀ ਐ ਤੂੰ ਭਗਤਾਂ ਦਾ।
ਤੇਰੇ ਭਗਤ ਸੋਹਣ ਦਰਬਾਰ, ਸੰਗੀ ਐ ਤੂੰ ਭਗਤਾਂ ਦਾ। ਤੇਰੇ ਭਗਤ ਸੋਹਣ ਦਰਬਾਰ, ਸੰਗੀ ਐ ਤੂੰ ਭਗਤਾਂ।